ਤੁਸੀਂ ਵੇਖ ਰਹੇ ਹੋ ਦਾ Liberal TV, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਕੀ ਸ਼੍ਰੋਮਣੀ ਅਕਾਲੀ ਦਲ ਦੀ ਇਸ ਤੀਜੀ ਮਾਫੀ ਨੂੰ ਕੌਮ ਪ੍ਰਵਾਨ ਕਰੇਗੀ, ਪੰਥ ਪ੍ਰਵਾਨ ਕਰੇਗਾ, ਪੰਜਾਬ ਪ੍ਰਵਾਨ ਕਰੇਗਾ? ਇਹਦੀਆਂ ਚਰਚਾਵਾਂ ਖੂਬ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜੀ 103ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਦੇ ਵਿੱਚ, ਪਾਵਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਆਪਣੀ ਸਰਕਾਰ ਦੇ ਸਮੇਂ ਹੋਈਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਦੀ ਮਾਫੀ ਮੰਗੀ ਆ। ਤੇ ਇਸ ਮਾਫੀ ਤੋਂ ਬਾਅਦ ਚਰਚਾਵਾਂ ਚੱਲੀਆਂ ਕਿ ਅਕਾਲੀ ਦਲ ਵਾਪਸ ਪਰਤ ਸਕਦਾ ਜੀ, ਅਕਾਲੀ ਦਲ ਮਜ਼ਬੂਤ ਹੋ ਸਕਦਾ ਜੀ, ਅਕਾਲੀ ਦਲ ਦੇ ਗਏ ਹੋਏ ਲੀਡਰ ਵਾਪਸ ਆ ਸਕਦੇ ਨੇ ਜੀ, ਤੇ ਅਕਾਲੀ ਦਲ ਨੂੰ ਕੌਮ, ਪੰਥ, ਪੰਜਾਬੀ ਵੋਟਰ ਪਾਰਟੀ ਨੂੰ ਮਾਫ ਕਰ ਸਕਦੇ ਆ ਜੀ। ਕਹਿੰਦੇ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ? ਇਸ ਗੱਲ ਤੇ ਉੱਤੇ ਚਰਚਾ ਕਰਦਿਆਂ ਇਹ ਗੱਲ ਨਿਕਲੀ ਕਿ ਅਕਾਲੀ ਦਲ ਦੀ ਇਹ ਤੀਸਰੀ ਮਾਫੀ ਹੈ। ਅਕਾਲੀ ਦਲ ਕਿਉਂ, ਬਾਦਲ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦਾ ਸ਼ਾਨਾਮਤੀ ਇਤਿਹਾਸ ਰਿਹਾ, ਕੁਰਬਾਨੀ ਵਾਲਾ ਇਤਿਹਾਸ ਰਿਹਾ, ਬਲੀਦਾਨ ਵਾਲਾ ਇਤਿਹਾਸ ਰਿਹਾ, ਮੋਰਚਿਆਂ ਵਾਲਾ ਇਤਿਹਾਸ ਰਿਹਾ, ਸੰਘਰਸ਼ ਵਾਲਾ ਇਤਿਹਾਸ ਰਿਹਾ। ਪਰ ਹੌਲੀ ਹੌਲੀ ਇਹ ਬਰੈਕਟ 'ਚ ਜਿੱਦਣ ਤੋਂ ਬੱਬਾ ਆਇਆ, ਸ਼੍ਰੋਮਣੀ ਅਕਾਲੀ ਦਲ ਬਾਦਲ ਬਣਿਆ, ਉਦਣ ਤੋਂ ਕਹਿੰਦੇ ਜੀ ਇਹ ਬਾਦਲਾਂ ਦੀ ਜਗੀਰ ਬਣ ਗਈ ਪਾਰਟੀ, ਇਹ ਬਾਦਲਾਂ ਦੀ ਘਰ ਦੀ ਪਾਰਟੀ ਬਣ ਗਈ, ਆਪਣੇ ਰਿਸ਼ਤੇਦਾਰਾਂ ਦੀ ਪਾਰਟੀ ਬਣ ਗਈ। ਇੱਕ ਸਮੇਂ ਤਾਂ ਪਾਰਟੀ ਦੇ ਵਿੱਚ ਸਾਰਾ ਕੁਝ ਇਹ ਘਰਾਂ ਕੋਲ ਸੀ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੈ, ਸੁਖਬੀਰ ਬਾਦਲ ਉਪ ਮੁੱਖ ਮੰਤਰੀ ਹੈ ਜੀ, ਵਿੱਤ ਮੰਤਰੀ ਮਨਪ੍ਰੀਤ ਬਾਦਲ ਹੈ, ਹਰਸਿਮਰਤ ਕੌਰ ਬਾਦਲ ਦਿੱਲੀ ਹੈ ਜੀ, ਬਿਕਰਮ ਮਜੀਠੀਆ ਇੱਥੇ ਹੈ ਜੀ, ਕੈਰੋਂ ਹੋਰੀਂ ਇੱਥੇ, ਤੋਂ ਸਾਰਾ ਕੁਝ ਕਹਿੰਦੇ ਘਰ 'ਚ। ਸੋ ਇਸ ਲਈ ਉਸ ਅਕਾਲੀ ਦਲ ਦੇ ਹਵਾਲੇ ਨਾਲ 2015 ਦੇ ਵਿੱਚ ਸਰਕਾਰ ਹੁੰਦਿਆਂ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਤੇ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਇੱਥੇ ਕਹਿੰਦੇ ਜੀ ਡੇਰਾਦਾਰ ਨੂੰ ਵੀ ਮਾਫ ਕਰ ਦਿਓ, ਉਹਦੀ ਫਿਲਮ ਵੀ ਚਲਾ ਦਿਓ। ਉਹ ਸਾਰਾ ਵਰਤਾਰਾ ਵੀ ਹੋਣ ਲੱਗ ਪਿਆ ਤੇ ਉਧਰ ਨਿਹੱਥੇ ਸਿੰਘਾਂ ਤੇ ਗੋਲੀਆਂ ਵੀ ਚੱਲ ਗਈਆਂ, ਜਾਨ ਵੀ ਚਲੀ ਗਈ ਤੇ ਪੁਲਿਸ ਪਰਚਿਆਂ 'ਚ ਲਿਖਦੀ ਹੈ ਜੀ ਗੋਲੀਆਂ ਅਣਪਛਾਤੀਆਂ, ਰਫਲਾਂ ਅਣਪਛਾਤੀਆਂ, ਹਥਿਆਰ ਅਣਪਛਾਤੇ, ਪੁਲਿਸ ਅਣਪਛਾਤੀ। ਤੇ ਲੋਕਾਂ ਦਾ ਰੋਸਾ ਸਿਖਰ ਤੇ ਗਿਆ ਤੇ ਸਰਕਾਰ ਲਗਾਤਾਰ ਦੋ ਵਾਰ ਚੁਣੀ ਗਈ ਪੰਜਾਬ 'ਚ ਅਕਾਲੀ ਦਲ ਦੀ। ਉਹ ਤੋਂ ਬਾਅਦ ਵੋਟਾਂ ਹੋਈਆਂ, ਲੋਕਾਂ ਨੇ ਵਿਰੋਧੀ ਧਿਰ 'ਚ ਵੀ ਨਹੀਂ ਬੈਠਣ ਦਿੱਤੇ। ਕਾਂਗਰਸ ਸਰਕਾਰ ਸੱਤਾ 'ਚ ਆ ਗਈ ਤੇ ਪਹਿਲੀ ਵਾਰ ਵਿਧਾਨ ਸਭਾ ਚੋਣਾਂ ਲੜੀ ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਆ ਗਈ।
ਤੇ ਅਕਾਲੀ ਦਲ ਤੀਸਰੇ ਨੰਬਰ ਤੇ ਚਲਾ ਗਿਆ, ਬਾਦਲ ਅਕਾਲੀ ਦਲ। ਤੇ 5 ਸਾਲ ਲੰਘੇ ਟੱਪੇ, 2018 ਦੇ ਵਿੱਚ ਅੱਧੀ ਅਧੂਰੀ ਜਿਹੀ ਮਾਫੀ ਵੀ ਮੰਗੀ ਖੁਦ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ, ਪ੍ਰੇਮ ਸਿੰਘ ਚੰਦੂਮਾਜਰਾ, ਦਲਜੀਤ ਚੀਮਾ, ਲੌਂਗੋਵਾਲ ਤੇ ਹੋਰ ਸਾਰੀ ਭੂੰਦੜ ਹੋਰੀਂ ਸਾਰੀ ਲੀਡਰਸ਼ਿਪ ਦੀ ਹਾਜ਼ਰੀ 'ਚ 2018 'ਚ ਕਹਿੰਦੇ ਜੀ, ਜੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਮਾਫ ਕਰ ਦਿਓ। ਹੁਣ ਇੱਥੋਂ ਸਵਾਲ ਸ਼ੁਰੂ ਹੋਇਆ ਕਿ ਜੇਕਰ ਅਣਜਾਣੇ 'ਚ ਗਲਤੀਆਂ ਦੀ ਮਾਫੀ ਮੰਗਣੀ ਆ, ਉਹ ਤਾਂ ਅਸੀਂ ਸਾਰੇ ਹੀ ਮੰਗਦੇ ਹਾਂ ਜੀ। ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰੂ ਮੂਹਰੇ ਨਤਮਸਤਕ ਹੁੰਦੇ ਹਾਂ, ਜਿਸ ਜਿਸ ਨੂੰ ਆਪਣਾ ਇਸ਼ਟ ਦੇਵ ਮੰਨਦੇ ਹਾਂ ਆਪਾਂ, ਜਿਹੜੇ ਜਿਹੜੇ ਧਰਮ ਨੂੰ ਮੰਨਦੇ ਹਾਂ, ਜਦੋਂ ਉਸ ਸਥਾਨ ਤੇ ਜਾਂਦੇ ਹਾਂ ਤਾਂ ਉੱਥੇ ਕਹਿੰਦੇ ਨਿਮਣ ਲੱਗਿਆਂ, ਮੱਥਾ ਟੇਕਣ ਲੱਗਿਆਂ, ਅਰਜ਼ੋਈ ਅਰਦਾਸ ਕਰਨ ਲੱਗਿਆਂ ਅਸੀਂ ਕਹਿੰਦੇ ਹਾਂ ਕਿ ਭਾਈ ਖਿਮਾ ਦੇ ਜਾਚਕ ਹੈਂ ਕਿ ਸਾਨੂੰ ਮਾਫ ਕਰਿਓ ਜੇਕਰ ਸਾਤੋਂ ਗਾਹੇ ਬਗਾਹੇ ਅਣਜਾਣੇ 'ਚ ਕੋਈ ਗਲਤੀ ਹੋਵੇ। ਕਹਿੰਦੇ ਜੀ ਅਣਜਾਣੇ 'ਚ ਗਲਤੀਆਂ ਦੀ ਮਾਫੀ ਮੰਗੀ, ਇਹ 2018 ਦੀ ਗੱਲ ਹੈ। ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਅਗਵਾਈ 'ਚ ਇਹ ਮਾਫੀ ਮੰਗੀ ਜੀ ਕਹਿੰਦੇ, ਪਰ ਕਹਿੰਦੇ ਪੰਜਾਬ ਨੇ ਪ੍ਰਵਾਨ ਨਹੀਂ ਕੀਤੀ। ਅਗਲੀ ਵਾਰ ਵੀ ਹਰਾਏ, ਉਹ ਤੋਂ ਅਗਲੀ ਵਾਰ ਵੀ ਹਰਾਏ। ਪ੍ਰਕਾਸ਼ ਸਿੰਘ ਬਾਦਲ ਦਾ ਅਕਾਲ ਚਲਾਣਾ ਹੋ ਗਿਆ। ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਤੇ ਵੀ ਸੁਖਬੀਰ ਬਾਦਲ ਨੇ ਕਿਹਾ ਕਿ ਜੇਕਰ ਸਾਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਗੁਨਾਹ ਹੋ ਗਿਆ ਹੋਵੇ ਤਾਂ ਸਾਨੂੰ ਮਾਫ ਕੀਤਾ ਜਾਵੇ, ਮੈਂ ਗੁਰੂ ਤੋਂ ਵੀ ਤੇ ਸੰਗਤ ਤੋਂ ਵੀ ਮਾਫੀ ਮੰਗਦਾ। ਉਸ ਸਮੇਂ ਵੀ ਇਸ ਦਾ ਮਤਲਬ ਅਕਾਲੀ ਦਲ ਬਾਦਲ ਦੇ ਅੰਦਰ ਇਹ ਚਿਰਾਂ ਤੋਂ ਮੰਥਨ ਸੀ ਕਿ ਖੁੱਲ੍ਹ ਕੇ ਲੀਡਰਸ਼ਿਪ ਨੂੰ ਗੁਨਾਹ ਕਬੂਲ ਲੈਣਾ ਚਾਹੀਦਾ, ਮਾਫੀ ਮੰਗ ਲੈਣੀ ਚਾਹੀਦੀ ਹੈ। ਸਰਕਾਰ ਹੁੰਦਿਆਂ ਇਹਨਾਂ ਘਟਨਾਵਾਂ ਦਾ ਵਾਪਰਨਾ ਸਰਕਾਰ ਜ਼ਿੰਮੇਵਾਰ ਹੈ। ਸਵਾਲ ਇਹ ਨਹੀਂ ਕਿ ਸਰਕਾਰ ਨੇ ਕਰਾਇਆ, ਸਵਾਲ ਇਹ ਨਹੀਂ ਕਿ ਲੀਡਰਸ਼ਿਪ ਨੇ ਕਰਾਇਆ ਜਾਂ ਨਹੀਂ ਕਰਾਇਆ, ਸਵਾਲ ਇਹ ਹੈ ਕਿ ਤੁਹਾਡੀ ਸਰਕਾਰ ਦੇ ਹੁੰਦੇ ਹੁੰਦਿਆਂ ਹੋਇਆ ਇਹ ਵਾਪਰਾ। ਇਹ ਘਟਨਾਕ੍ਰਮ ਵਾਪਰੀਆਂ ਕਦੋਂ? ਜਦੋਂ ਤੁਹਾਡੀ ਸਰਕਾਰ ਸੀ। ਤੁਸੀਂ ਮੁੱਖ ਮੰਤਰੀ, ਤੁਸੀਂ ਗ੍ਰਹਿ ਮੰਤਰੀ, ਤੁਹਾਡੇ ਕੋਲ ਪੁਲਿਸ ਤੰਤਰ, ਤੁਹਾਡੇ ਕੋਲ ਅਫਸਰਸ਼ਾਹੀ, ਤੇ ਘਟਨਾ ਹੋਣ ਤੋਂ ਬਾਅਦ ਦੋਸ਼ੀ ਫੜੇ ਨਾ ਜਾਣ, ਦੋਸ਼ੀਆਂ ਨੂੰ ਸਜ਼ਾਵਾਂ ਨਾ ਹੋਣ, ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਮੰਗ ਕਰਨ ਵਾਲੀਆਂ ਧਿਰਾਂ ਤੇ ਪਰਚੇ ਹੋਣ, ਉਹਨਾਂ ਤੇ ਗੋਲੀਆਂ ਚੱਲਣ ਤੇ ਪੁਲਿਸ ਅਣਪਛਾਤੀ ਹੋ ਜਾਵੇ, ਫਿਰ ਸਵਾਲ ਤਾਂ ਆਉਣਗੇ ਜਨਾਬ। ਤੇ ਸਵਾਲ ਉੱਠੇ ਤੇ ਅਕਾਲੀ ਦਲ ਦੇ ਪੈਰ ਉਖੜ ਗਏ। ਤੇ ਉਹ ਤੋਂ ਬਾਅਦ ਝੁੰਦਾ ਕਮੇਟੀ ਜੀ, ਆਹ ਰਿਪੋਰਟ ਜੀ ਉਹਦੀ, ਇਹਦੇ ਉੱਤੇ ਆਹ ਸਵਾਲ ਆ ਗਿਆ ਜੀ, ਸਾਰਾ ਕੁਝ ਹੋਇਆ, ਪਰ ਸਪਸ਼ਟ ਰੂਪ 'ਚ ਕੁਝ ਨਹੀਂ ਹੋਇਆ। ਤੇ 103ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣ ਤੋਂ ਹੀ ਇਹ ਤੈਅ ਹੋ ਗਿਆ ਕਿ ਜੀ ਅਕਾਲੀ ਲੀਡਰਸ਼ਿਪ ਸੁਖਬੀਰ ਬਾਦਲ ਦੀ ਅਗਵਾਈ 'ਚ 3 ਦਿਨ ਦਰਬਾਰ ਸਾਹਿਬ ਰਹੂਗੀ ਤੇ ਸੇਵਾ ਕਰੂਗੀ।
ਭਾਂਡੇ ਧੋਣ ਦੀ ਸੇਵਾ, ਜੋੜੇ ਸਾਫ਼ ਕਰਨ ਦੀ ਸੇਵਾ, ਕੀਰਤਨ ਸਰਵਣ ਕੀਤਾ, ਹੈ ਨਾ। ਸੋ ਇਸ ਦੌਰਾਨ ਹੀ ਚਰਚਾ ਸਿਆਸੀ ਔਰ ਧਾਰਮਿਕ ਗਲਿਆਰਿਆਂ 'ਚ ਤੁਰ ਪਈ ਕਿ ਸੁਖਬੀਰ ਬਾਦਲ ਮਾਫੀ ਮੰਗ ਸਕਦੇ ਨੇ। ਤੇ ਭੋਗ ਪਿਆ। ਭੋਗ ਉਪਰੰਤ ਸੁਖਬੀਰ ਬਾਦਲ ਨੇ ਗਲ 'ਚ ਪੱਲਾ ਪਾ ਕੇ ਕਿਹਾ ਕਿ ਮੇਰੇ ਕੋਲੋਂ, ਮੇਰੇ ਪਿਤਾ ਜੀ ਕੋਲੋਂ, ਸਾਡੀ ਸਰਕਾਰ ਕੋਲੋਂ, ਸਾਡੀ ਲੀਡਰਸ਼ਿਪ ਕੋਲੋਂ, ਹੈ ਨਾ, ਸਾਡੇ ਕਿਸੇ ਵਰਕਰ ਕੋਲੋਂ ਜੇਕਰ ਕਿਸੇ ਦਾ ਦਿਲ ਦੁਖਾਇਆ ਗਿਆ ਹੋਵੇ, ਜੇਕਰ ਕਿਸੇ ਨੂੰ ਠੇਸ ਪਹੁੰਚਾਈ ਗਈ ਹੋਵੇ, ਜੇਕਰ ਕੋਈ ਗੁਨਾਹ ਹੋ ਗਿਆ ਹੋਵੇ, ਹੈ ਨਾ, ਉਹਦੇ ਲਈ ਸਾਨੂੰ ਮਾਫ ਕਰ ਦਿਓ, ਕਿਉਂਕਿ ਅਸੀਂ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਵਾ ਸਕੇ। ਤਦ ਵੀ ਇਹੀ ਕਿਹਾ ਕਿ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਵਾ ਸਕੇ, ਉਹਦੇ ਲਈ ਸਾਨੂੰ ਮਾਫ ਕਰ ਦਿਓ। ਇਹ ਨਹੀਂ ਕਿਹਾ ਕਿ ਸਾਡੇ ਕਾਰਜਕਾਲ 'ਚ ਗੁਨਾਹ ਹੋਏ, ਉਹਦੇ ਲਈ ਸਾਨੂੰ ਮਾਫ ਕਰ ਦਿਓ। ਮੈਂ ਫਿਰ ਇਹੀ ਕਹਾਂਗਾ, ਤੁਹਾਡੇ ਕਾਰਜਕਾਲ 'ਚ ਹੋਏ, ਤੁਸੀਂ ਉਹ ਵੀ। ਸੋ ਇਸ ਲਈ ਕੀ ਇਹ ਅਧੂਰੀ ਮਾਫੀ ਹੈ? ਕੀ ਇਹ ਅਧੂਰਾ ਸੱਚ ਹੈ? ਕੀ ਅਧੂਰਾ ਕਬੂਲਨਾਮਾ ਹੈ? ਤੇ ਤੀਜੀ ਮਾਫੀ ਦੇ ਰੂਪ 'ਚ ਵੀ ਕੀ ਅਜੇ ਵੀ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖ ਕੌਮ ਨੂੰ, ਪੰਥ ਜਮਾਤ ਨੂੰ ਇਹ ਲੱਗਦਾ ਕਿ ਕੁਝ ਲੁਕੋ ਰਹੇ ਨੇ ਸੁਖਬੀਰ ਬਾਦਲ? ਜੀ ਹਾਂ, ਸੁਖਬੀਰ ਬਾਦਲ ਹੋਰਾਂ ਨੇ ਕਿਹਾ ਕਿ ਸਾਡੇ ਤੇ ਦਬਾਅ ਬਣ ਗਿਆ, ਸਾਡੇ ਤੇ ਪ੍ਰੈਸ਼ਰ ਇੰਨਾ ਬਣ ਗਿਆ ਕਿ ਸੀਬੀਆਈ ਨੂੰ ਦਬਾਤਾ ਹੈ। ਬਾਪੂ ਜੀ ਇਹੀ ਗਮ ਲੈ ਕੇ ਚਲੇ ਗਏ ਕਿ ਮੈਂ ਦੋਸ਼ੀਆਂ ਨੂੰ ਅੰਦਰ ਨਹੀਂ ਕਰ ਸਕਿਆ, ਸਜ਼ਾ ਨਹੀਂ ਦੇ ਸਕਿਆ, ਸਾਨੂੰ ਮੌਕਾ ਮਿਲਣ ਦਿਓ, ਅਸੀਂ ਜੀ ਦੋਸ਼ੀਆਂ ਨੂੰ ਵੀ ਸਜ਼ਾਵਾਂ ਦੇ ਦਾਂਗੇ, ਤੇ ਅਸੀਂ ਜੀ ਉਹ ਚਿਹਰੇ ਵੀ ਬੇਨਕਾਬ ਕਰ ਦਾਂਗੇ ਜਿਨ੍ਹਾਂ ਜਿਨ੍ਹਾਂ ਨੇ ਕਰਤੂਤ ਕਰਾਈ। ਜਨਾਬ, ਤੁਸੀਂ ਸੱਚਖੰਡ ਦਰਬਾਰ ਸਾਹਿਬ ਚੋਂ, ਤੁਸੀਂ ਅਕਾਲ ਤਖਤ ਸਾਹਿਬ ਦੀ ਹਾਜ਼ਰੀ ਚੋਂ, ਉਹਦੀ ਹਜ਼ੂਰੀ ਚੋਂ, ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹੇ ਹੋ। ਇਹ ਤੋਂ ਵੱਡੀ, ਇਹ ਤੋਂ ਸੁੱਚੀ, ਇਹ ਤੋਂ ਉੱਚੀ ਥਾਂ ਕਿਹੜੀ ਹੋ ਸਕਦੀ ਹੈ? ਤੇ ਉੱਥੇ ਕਬੂਲ ਕਰਨ 'ਚ ਕੀ ਮੁਸ਼ਕਲ ਹੈ? ਉੱਥੇ ਉਹ ਨਾਮ ਲੈਣ 'ਚ ਕੀ ਮਸਲਾ ਸੀ? ਅਕਾਲੀ ਦਲ ਕੋਲ ਰਾਜਨੀਤਿਕ ਤੌਰ ਤੇ ਹੁਣ ਗਵਾਉਣ ਲਈ, ਬਚਾਉਣ ਲਈ, ਲੁਕਾਉਣ ਲਈ ਕੁਝ ਨਹੀਂ ਆ। ਤੇ ਫਿਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਸਾਨੂੰ ਪਤਾ ਹੈ ਗੁਨਾਹਗਾਰ ਕੌਣ ਨੇ, ਸਾਨੂੰ ਪਤਾ ਸਾਜ਼ਿਸ਼ ਘਾੜਾ ਕੌਣ ਨੇ, ਸਮਾਂ ਆਉਣ ਤੇ ਦੋਸ਼ੀਆਂ ਨੂੰ ਵੀ ਅੰਦਰ ਕਰ ਦਿਆਂਗੇ, ਉਹਨਾਂ ਨੂੰ ਵੀ ਬੇਨਕਾਬ ਕਰ ਦਿਆਂਗੇ, ਤੇ ਹੁਣ ਸਮਾਂ ਸੀ? ਜਦੋਂ ਤੁਸੀਂ ਮਾਫੀ ਮੰਗ ਰਹੇ ਹੋ ਕਿ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿਵਾ ਸਕੇ, ਤਾਂ ਫਿਰ ਨਾਂ ਲੈ ਦਿੰਦੇ ਉੱਥੇ। ਕਿ ਉਹ ਨਾਮ ਘਰਾਂ ਚੋਂ ਆਉਂਦੇ ਸੀ? ਕਿ ਉਹ ਨਾਮ ਸਰੀਕੇ ਚੋਂ ਆਉਂਦੇ ਸੀ? ਕਿ ਉਹ ਨਾਮ ਕਬੀਲੇ ਚੋਂ ਆਉਂਦੇ ਸੀ? ਕਿ ਉਹ ਨਾਮ ਪਾਰਟੀ ਚੋਂ ਆਉਂਦੇ ਸੀ? ਕਿ ਉਹ ਨਾਮ ਸਰਕਾਰਾਂ ਚੋਂ ਆਉਂਦੇ ਸੀ? ਕਿ ਉਹ ਨਾਮ ਅਫਸਰਸ਼ਾਹੀ ਚੋਂ ਆਉਂਦੇ ਸੀ? ਨਾਮ ਲੈ ਲੈਂਦੇ, ਇਸ ਤੋਂ ਵੱਡਾ ਦਿਨ ਨਹੀਂ ਸੀ? ਸੋ ਇਸੇ ਲਈ ਪੰਜਾਬ 'ਚ ਚਰਚਾ ਕਿ ਅਕਾਲੀ ਦਲ ਨੇ ਕੁਝ ਲੁਕੋਇਆ, ਤੇ ਤੀਜੀ ਮਾਫੀ ਵੀ ਹੁਣ ਕੀ ਕੌਮ, ਕੀ ਪੰਥ, ਕੀ ਪੰਜਾਬੀ, ਕੀ ਪੰਜਾਬ ਦੇ ਵੋਟਰ ਕਬੂਲ ਕਰਨਗੇ ਜਾਂ ਨਹੀਂ? ਹਾਂ, ਇਹਨਾਂ ਦੇ ਸੱਦੇ ਵੀ ਕਬੂਲ ਹੋਣਗੇ ਕਿ ਨਹੀਂ, ਇਹਦੀ ਵੀ ਚਰਚਾ। ਸੱਦਾ ਹੈ ਕਿ ਜਿਹੜਾ ਅਕਾਲੀ ਦਲ ਬਾਦਲ ਨੂੰ ਛੱਡ ਕੇ ਗਿਆ, ਉਹ ਘਰੇ ਪਰਤ ਆਵੇ। ਅਸੀਂ ਬੇਨਤੀ ਕਰਦੇ ਹਾਂ, ਅਰਜ਼ੋਈ ਕਰਦੇ ਹਾਂ ਕਿ ਘਰ ਵਾਪਸੀ ਕਰ ਲਓ। ਸੋ ਇਸ ਲਈ ਹੁਣ ਸਭ ਦੀ ਨਜ਼ਰ ਮੁੱਖ ਤੌਰ ਤੇ ਢੀਂਡਸੇ ਹੋਰਾਂ ਤੇ ਹੈ ਕਿ ਬੀਬੀ ਜਗੀਰ ਕੌਰ ਵਾਲਾ ਪਹਿਲੂ ਵੀ ਹੈਗਾ, ਢੀਂਡਸੇ ਹੋਰਾਂ ਵਾਲਾ ਵੀ ਹੈਗਾ। ਸੋ ਕੀ ਉਹ ਵਾਪਸ ਪਰਤਣਗੇ? ਕਿਹਾ ਤਾਂ ਹੈ ਢੀਂਡਸੇ ਹੋਰਾਂ ਨੇ, ਸੁਖਦੇਵ ਸਿੰਘ ਢੀਂਡਸਾ ਹੋਰੀਂ ਕਹਿੰਦੇ ਕਿ ਇਹ ਅਕਾਲੀ ਦਲ ਦਾ ਜਾਂ ਸੁਖਬੀਰ ਬਾਦਲ ਦਾ ਇਹ ਸਹੀ ਕਦਮ ਹੈ, ਪਰ ਦੇਰ ਨਾਲ ਆਇਆ ਕਦਮ ਹੈ। ਫਿਰ ਵੀ ਮੈਂ ਇਕੱਲਾ ਫੈਸਲਾ ਨਹੀਂ ਲੈ ਸਕਦਾ ਕਿ ਵਾਪਸੀ ਕਰਨੀ ਕਿ ਨਹੀਂ, ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ। ਉਹਨਾਂ ਨੇ ਇਸ਼ਾਰਾ ਕੀਤਾ, ਇਹਦਾ ਮਤਲਬ ਕਿ ਗੱਲ ਤੁਰ ਸਕਦੀ ਹੈ। ਹੋ ਸਕਦਾ ਸੁਨੇਹੇ ਆਏ ਵੀ ਹੋਣ। ਹਰਿਆਣੇ ਚੋਂ ਦਾਦੂਵਾਲ ਹੋਰੀਂ ਕਹਿ ਰਹੇ ਨੇ ਕਿ ਸਹੀ ਕਦਮ ਹੈ ਜੀ, ਦਿੱਲੀ ਤੋਂ ਸਰਨੇ ਹੋਰੀਂ ਕਹਿ ਰਹੇ ਨੇ ਸਹੀ ਕਦਮ ਹੈ ਜੀ। ਸੋ ਇਸ ਲਈ ਕੀ ਇਸ ਹਵਾਲੇ ਨਾਲ ਕੁਝ ਧਿਰਾਂ ਘਰੇ ਪਰਤਣਗੀਆਂ, ਵਾਪਸ ਪਰਤਣਗੀਆਂ, ਵਾਪਸੀ ਹੋਣ ਦੀ ਆਸ ਹੈ, ਇਹਦੀਆਂ ਵੀ ਖੂਬ ਚਰਚਾਵਾਂ ਨੇ। ਚਲੋ, ਇਹ ਸਭ ਦੇ ਦਰਮਿਆਨ ਇੱਕ ਅਹਿਮ ਚਰਚਾ ਜਨਾਬ ਕਿ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੁਣ ਮਜਬੂਰੀ ਹੋ ਗਿਆ ਗੱਠਜੋੜ ਕਰਨਾ। ਦਿੱਲੀ, ਹਰਿਆਣਾ ਤੇ ਪੰਜਾਬ। ਕਹਿੰਦੇ ਇੰਡੀਆ ਗੱਠਜੋੜ ਦੀਆਂ ਮੁੱਖ ਧਿਰਾਂ ਨੇ ਪਹਿਲਾਂ ਸਾਰਿਆਂ ਨੂੰ ਸਮਝਾਇਆ ਕਿ ਭਾਈ ਅਜੇ ਵੀ ਨਹੀਂ ਤੁਸੀਂ ਸਮਝ ਰਹੇ, ਪੰਜ ਸੂਬਿਆਂ ਦੇ ਨਤੀਜਿਆਂ ਨੇ ਦੱਸਤਾ ਕਿ ਇਕੱਠੇ ਹੋ ਕੇ ਲੜ ਲਓ ਤਾਂ ਕੁਝ ਪੱਲੇ ਪੈਣਾ, ਨਹੀਂ ਨਹੀਂ, ਕਿਉਂਕਿ ਇੰਡੀਆ ਗੱਠਜੋੜ ਦੀਆਂ ਗੱਠਾਂ ਖੁੱਲ੍ਹਣ ਲੱਗੀਆਂ ਸੀ, ਲੀਡਰ ਖਿੱਲਰਨ ਲੱਗੇ ਸੀ, ਘਰਾਂ ਨੂੰ ਪਰਤਣ ਲੱਗੇ ਸੀ। ਕੁਝ ਭਾਜਪਾ ਨੂੰ ਜਾਣ ਲਈ ਸੋਚਦੇ ਨੇ, ਕੁਝ ਬਾਹਰ ਇਕੱਲਿਆਂ ਲੜਨ ਦੀ ਸੋਚਦੇ ਨੇ, ਪਰ ਕਹਿੰਦੇ ਖੜਗੇ ਹੋਰੀਂ, ਲਾਲੂ ਪ੍ਰਸਾਦ ਯਾਦਵ ਹੋਰੀਂ, ਨਤੀਸ਼ ਹੈ, ਸ਼ਰਦ ਪਵਾਰ, ਅਬਦੁੱਲਾ ਹੋਰੀਂ, ਕਹਿੰਦੇ ਜੀ ਇਹ ਸਾਰਿਆਂ ਨੂੰ ਸਮਝਾ ਰਹੇ ਨੇ ਕਿ ਭਾਈ ਸਾਡਾ ਤਜਰਬਾ ਕਹਿੰਦਾ ਹੈ ਕਿ ਘੱਟੋ ਘੱਟ 500 ਸੀਟਾਂ ਤੇ ਸਾਂਝੇ ਉਮੀਦਵਾਰ ਉਤਾਰਿਓ ਤਾਂ ਕੁਝ ਖੱਟਿਆ ਜਾਣਾ। ਤੇ ਉਹਦੇ ਲਈ ਕਹਿੰਦੇ ਜੀ ਦੁਬਾਰਾ ਅਣਐਲਾਨੀਆਂ ਬੈਠਕਾਂ ਹੋ ਰਹੀਆਂ ਨੇ, ਗੁਪਤ ਬੈਠਕਾਂ ਹੋ ਰਹੀਆਂ ਨੇ ਤੇ ਰਸਮੀ ਬੈਠਕਾਂ 'ਚ ਇਹ ਸਰੂਪ ਸਾਹਮਣੇ ਆ ਜਾਊਗਾ ਕਿ 500 ਦੇ ਕਰੀਬ ਸੀਟਾਂ ਦੇ ਉੱਤੇ ਮਿਲ ਕੇ ਲੜਾਂਗੇ। ਹਾਂ, ਜਿੱਥੇ ਖਿੱਚੋਤਾਣ ਹੈ, ਜਾਂ ਯੂਪੀ 'ਚ ਹੈ, ਜਾਂ ਪੱਛਮੀ ਬੰਗਾਲ 'ਚ ਹੈ, ਜਾਂ ਦਿੱਲੀ 'ਚ ਹੈ, ਹਰਿਆਣੇ 'ਚ ਹੈ, ਪੰਜਾਬ 'ਚ ਹੈ। ਹੁਣ ਯੂਪੀ ਤੇ ਪੱਛਮੀ ਬੰਗਾਲ ਨੂੰ ਲਾਂਭੇ ਰੱਖ ਕੇ ਜੇ ਤੁਸੀਂ ਦੇਖੋ ਕਿ ਦਿੱਲੀ, ਹਰਿਆਣਾ ਤੇ ਪੰਜਾਬ, ਤਾਂ ਤਿੰਨੇ ਸੂਬਿਆਂ 'ਚ ਕਾਂਗਰਸ ਤੇ ਆਪ ਦਾ ਕਲੇਸ਼ ਹੈ। ਦਿੱਲੀ 'ਚ ਆਪ ਕਹਿੰਦੀ ਸਾਡੀ ਸਰਕਾਰ ਹੈ, ਸਾਨੂੰ ਸਾਡੀਆਂ ਵੱਧ ਸੀਟਾਂ ਦਿਓ। ਕਾਂਗਰਸ ਕਹਿੰਦੀ ਤੁਹਾਡੇ ਕੋਲ ਐਮਪੀ ਤੁਹਾਡੇ ਕੋਲ ਵੀ ਇੱਕ ਨਹੀਂ, ਸਾਡੇ ਕੋਲ ਵੀ ਇੱਕ ਨਹੀਂ, ਫਿਰ ਤੁਹਾਨੂੰ ਵੱਧ ਕਿਉਂ ਦਈਏ? ਹਰਿਆਣੇ 'ਚ ਕਾਂਗਰਸ ਕਹਿੰਦੀ ਸਾਡੇ ਕੋਲ ਵੱਧ ਹੈ, ਤੁਹਾਡੇ ਤਾਂ ਪੈਰੇ ਨਹੀਂ ਲੱਗੇ। ਪੰਜਾਬ 'ਚ ਕਾਂਗਰਸ ਕਹਿੰਦੀ ਸਰਕਾਰ ਸਾਡੀ ਹੈ, 92 ਐਮਐਲਏ ਨੇ, ਹੈਂ, ਕਾਂਗਰਸੀ ਕਹਿੰਦੇ ਐਮਪੀ ਸਾਡੇ ਵੱਧ ਨੇ। ਸੋ ਇਸ ਕਾਟੋ ਕਲੇਸ਼ 'ਚ ਦੋਵਾਂ ਨੂੰ ਇਹ ਤਾਂ ਸਮਝ ਆ ਗਈ ਕਿ ਮਿਲ ਕੇ ਲੜੋ, ਪਰ ਲੀਡਰਸ਼ਿਪ ਸਥਾਨਕਾਂ ਕਹਿੰਦੀਆਂ ਨੇ ਕਿ ਅੱਡੋ ਅੱਡ ਲੜੋ। ਉਮੀਦਵਾਰ ਚਾਹੁੰਦੇ ਨੇ ਦੋਵੇਂ ਧਿਰਾਂ ਦੇ ਕਿ ਮਿਲ ਕੇ ਲੜੋ।
ਤੇ ਇਹ 'ਚ ਇੰਡੀਆ ਗੱਠਜੋੜ ਦੀਆਂ ਧਿਰਾਂ ਨੇ ਸਮਝਾਇਆ ਕਿ ਮਿਲ ਕੇ ਲੜ ਲਓ। ਹੁਣ ਹੋ ਸਕਦਾ ਜੀ ਦਿੱਲੀ ਦੀਆਂ 7 ਸੀਟਾਂ ਚੋਂ 4-3 ਹੋ ਜਵੇ, 4 ਤੇ ਆਮ ਆਦਮੀ ਪਾਰਟੀ, 3 ਤੇ ਕਾਂਗਰਸ। ਹਰਿਆਣੇ 'ਚ 6-4 ਹੋ ਜਵੇ, 6 ਤੇ ਕਾਂਗਰਸ, 4 ਤੇ ਹਰਿਆਣਾ। ਪੰਜਾਬ 'ਚ ਕਹਿੰਦੇ ਜੀ 7-7 ਵੀ ਹੋ ਸਕਦਾ, 8-6 ਵੀ ਹੋ ਸਕਦਾ। 7-7 ਮਤਲਬ ਚੰਡੀਗੜ੍ਹ ਵੀ ਵਿੱਚ ਹੈ ਨਾ, 14 ਸੀਟਾਂ, 13 ਪੰਜਾਬ ਦੀਆਂ ਤੇ ਇੱਕ ਚੰਡੀਗੜ੍ਹ ਵਾਲੀ। ਸੋ 7-7 ਤੇ ਵੀ ਲੜ ਸਕਦੇ ਨੇ, 8-6 ਵੀ ਹੋ ਸਕਦਾ ਕਿ ਇੱਕ ਧਿਰ ਨੂੰ 8 ਮਿਲ ਜਾਣ, ਦੂਜੀ ਨੂੰ 6 ਮਿਲ ਜਾਣ। ਸੋ ਕੁੱਲ ਮਿਲਾ ਕੇ ਜੀ ਇੰਡੀਆ ਗੱਠਜੋੜ 'ਚ ਮੁੜ ਕੇ ਮਜ਼ਬੂਤੀ ਵੱਲ ਕਦਮ ਵਧ ਰਹੇ ਨੇ ਤੇ ਇੱਧਰ ਆਪ ਤੇ ਕਾਂਗਰਸ ਮਿਲ ਕੇ ਚੋਣਾਂ ਲੜਨ ਦੀ ਕਵਾਇਦ 'ਚ ਨੇ। ਸੋ ਇਹਦਾ ਅਸਰ ਸਥਾਨਕ ਲੀਡਰਸ਼ਿਪ ਤੇ ਕੀ ਪੈਂਦਾ ਹੈ, ਉਹ ਇਹਨਾਂ 'ਚੋਂ ਕੁਝ ਟੁੱਟ ਭੱਜ ਕਰਦੇ ਆ ਕਿ ਹਾਈ ਕਮਾਂਡ ਦਾ ਹੁਕਮ ਮੰਨਦੇ ਆ। ਸੋ ਆਉਣ ਵਾਲੇ ਦਿਨਾਂ 'ਚ ਇਹ ਮਜਬੂਰੀਆਂ 'ਚੋਂ ਨਿਕਲਿਆ ਗੱਠਜੋੜ ਤੁਹਾਡੇ ਸਾਹਮਣੇ ਆਏਗਾ ਤੇ ਉਸ ਦਿਨ ਫਿਰ ਅਸੀਂ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।